ਹਾਂ, ਚੱਲ ਬਹੁਤ ਵਧੀਆ ਹੋ ਗਿਆ, ਵਧਾਈਆਂ ਹੋ ਗਈਆਂ ਹੈਂ। ਹੋਰ ਕੀ, ਗਰਮੀ ਵੀ ਬਹੁਤ ਹੈਗੀ ਆ ਨਾ, ਫੇਰ ਗਰਮੀ ਹੁੰਦੀ ਆ ਤੇ। ਹਾਂ, ਸਹੀ ਗੱਲ ਆ, ਅਗਲਾ ਇੰਨੀ ਮਿਹਨਤ ਕਰਦਾ ਆ ਤੇ ਫਾਇਦਾ ਕੀ ਨਿਆਣੇ ਗਰਮੀ 'ਚ ਜਾਣ। ਬਹੁਤ ਖੁਸ਼ੀ ਹੋਈ ਮੈਨੂੰ ਤਾਂ ਇਨਵਰਟਰ ਦੀ ਸੱਚੀ। ਹਾਂ, ਨਹੀਂ, ਇੱਥੇ ਕੀ ਲੋੜ ਆ? ਇੱਥੇ ਮੰਮੀ ਸਭ ਕੁਝ ਹੈਗਾ ਆ, ਕਿਸੇ ਚੀਜ਼ ਦੀ ਕੋਈ ਲੋੜ ਨਹੀਂ ਹੈਗੀ। ਤੁਸੀਂ ਨਾ ਚਿੰਤਾ ਕਰਿਆ ਕਰੋ, ਤੁਸੀਂ ਆਪਣਾ ਕਮਾਓ ਤੇ ਖਾਓ, ਕੋਈ ਨਾ। ਹਾਂ ਹਾਂ, ਲੈ ਕਿਉਂ ਨਹੀਂ ਆਣਾ, ਰੱਖੜੀ ਤੇ ਮੈਂ ਆਉਂਗੀ। ਅੱਛਾ, ਕੰਮ ਤੇ ਗਿਆ ਵਾ, ਕਦੋਂ ਆਣਾ ਉਹਨੇ? ਚਲ ਕੋਈ ਨਾ, ਭਾਬੀ ਤਾਂ ਹੈਗੀ, ਉਹਨੂੰ ਰੱਖੜੀ ਫੜਾ ਦੂੰਗੀ ਮੈਂ। ਹਾਂ, ਚੱਲ ਬਹੁਤ ਵਧੀਆ ਹੋਇਆ। ਹੌਲੀ ਹੌਲੀ ਰੱਬ, ਚੱਲ ਹੋਰ ਇਨਵਰਟਰ ਲਾਇਆ, ਹੋਰ ਹੌਲੀ ਹੌਲੀ ਏਸੀ ਲਵਾ ਲੋਗੇ ਫੇਰ। ਚੱਲ ਠੀਕ ਆ, ਹਾਂ, ਮੈਂ ਰੱਖੜੀ ਤੇ ਮਿਲਦੀ ਫੇਰ, ਆਉਂਗੀ ਮੈਂ। ਠੀਕ।
ਮੰਮੀ।
ਹਾਂ।
ਮੈਂ ਕਿਹਾ ਹੌਲੀ ਹੌਲੀ ਗੱਲਾਂ ਕਰਨ ਡਏ ਸੀ, ਵਧਾਈਆਂ ਦੇਣ ਡਏ ਸੀਗੇ। ਉਹਦਾ ਲੈ ਲਿਆ ਇਨਵੇਟਰ ਇਹਨਾਂ ਦੇ ਪੇਕਿਆਂ ਨੇ। ਹਾਂ।
ਸਾਬੀ ਲਵਾ ਲੈਂਦੇ ਤੇ ਕਰਦੀ ਦੁਆਲੇ।
ਤੇ ਉਹ ਕਹਿੰਦੇ ਮੈਨੂੰ ਤਾਂ ਕੁਛ ਨਹੀਂ ਚਾਹੀਦਾ, ਮੇਰੇ ਕੋਲ ਤਾਂ ਸਾਰਾ ਕੁਛ ਹੈਗਾ। ਉਹਨਾਂ ਨੂੰ ਉਹ ਜੇ ਕਹਿੰਦੇ ਨਾ ਅਸੀਂ ਦਈਏ ਤਾਂ ਤਾਂ ਵੀ ਉਹਨਾਂ ਨੂੰ ਮਨਾ ਕਰਦੇ ਆ, ਸਾਨੂੰ ਮੈਨੂੰ ਨਹੀਂ ਕੁਛ ਚਾਹੀਦਾ।
ਆਪਣੇ ਪੇਕਿਆਂ ਦਾ ਹੀ ਸੋਚਦੀ ਆ, ਫੇਰ ਉਹਦਾ ਤਾਂ ਨਹੀਂ ਸੋਚਦੀ ਸਾਬੀ ਦਾ ਕੁਛ। ਹਾਂ, ਉਹਨਾਂ ਦਾ ਹੀ ਸੋਚਦੀ ਆ।
ਤੇ ਇਹਨਾਂ ਨੇ ਏਸੀ ਵੀ ਲੈ ਲੈਣਾ ਆ ਹੁਣ।
ਨਾ, ਇਹਦੇ ਜੋਗਾ ਹੈ ਨਹੀਂ ਕੁਛ ਵੀ।
ਹਾਂ, ਕਹਿੰਦੇ ਮੈਨੂੰ ਨਹੀਂ ਕੁਛ ਚਾਹੀਦਾ, ਮੇਰੇ ਕੋਲ ਤਾਂ
ਸਾਬੀ ਲਵਾ ਲੈਂਦੇ ਜਰਾ, ਕਰਦੀ ਐ ਦੁਆਲੇ ਜਰਾ।
ਸਾਰਾ ਕੁਛ ਹੈਗਾ ਆ। ਹਾਂ, ਵਧਾਈਆਂ ਦੇਣ ਡਏ ਸੀਗੇ ਉਹਨਾਂ ਨੂੰ।
ਅੱਛਾ।
ਕਿੰਨੀ ਦੇਰ ਗੱਲਾਂ ਮੈਂ ਸੁਣੀ।
ਇਹਦੇ ਜੋਗਾ ਨਹੀਂ ਹੈਗਾ ਉਹਨਾਂ। ਕਹਿੰਦੀ ਮੇਰਾ ਭਰਾ ਦਿਹਾੜੀਆਂ ਕਰਦਾ, ਮੇਰੇ ਭਰਾ ਕੋਲ ਹੈ ਨਹੀਂਗਾ ਕੁਛ, ਹੈ ਨਹੀਂਗਾ, ਭੁੱਖਾ ਉਹ, ਹਾਏ ਕੁਛ ਨਹੀਂ ਹੈਗਾ। ਤਾਂ ਹੁਣ ਦੇਖ ਲਾ ਤੂੰ, ਆਪਦੇ ਘਰ ਲਈ ਸਭ ਕੁਛ ਹੈ, ਇਹਨੂੰ ਨਹੀਂ ਦਿੰਦਾ। ਇਹ ਜਾ ਕੇ ਉਹਨਾਂ ਨੂੰ ਕਹਿ ਦਿੰਦੀ ਆ ਵੀ ਮੇਰੇ ਘਰੇ ਸਭ ਕੁਛ, ਮੈਂ ਨਹੀਂ ਲੈਣਾ।
ਪਤਾ ਮੈਨੂੰ ਮੰਮੀ, ਜਾਣ ਕੇ ਕਹਿੰਦੇ ਆ ਉਹਨਾਂ ਨੂੰ। ਹਾਂ, ਜਾਣ ਕੇ ਕਹਿੰਦੇ ਸੀ ਵੀ ਮੈਂ ਨਹੀਂ ਕੁਛ ਵੀ ਲੈਣਾ ਹੈਗਾ ਤੁਹਾਡੇ ਕੋਲ, ਮੇਰੇ ਕੋਲ ਸਾਰਾ ਕੁਛ।
ਫੇਰ ਉਹਨਾਂ ਦਾ ਹੀ ਅੰਦਰੋਂ ਅੰਦਰ ਸੋਚਦੀ, ਸਾਡਾ ਨਹੀਂ ਸੋਚਦੀ ਹੈਗੀ।
ਸਹੀ ਗੱਲ ਆ, ਏਦਾਂ ਹੀ ਕਰਦੇ ਆ। ਲੱਗਦਾ ਗੇਟ ਖੜਕਦਾ ਪਿਆ ਮੰਮੀ, ਲੱਗਦਾ ਭਾਜੀ ਆ ਗਏ। ਮੇਰੀ ਗੱਲ ਹਾਂ, ਮੈਂ ਭੇਜਦੀ ਉਹਨਾਂ ਨੂੰ ਅੰਦਰ ਹੀ, ਠੀਕ ਆ?
ਜਰਾ ਕੋਲ ਬਿਠਾਣੀ ਇੱਥੇ।
ਮੈਂ ਓਦਾਂ ਕਹੂੰਗੀ ਮੰਮੀ ਨਾ ਤੁਹਾਨੂੰ ਬੁਲਾਉਂਦੇ, ਕੋਈ ਗੱਲ ਕਰਨੀ ਆ। ਇਹ ਨਾ ਦੱਸਿਓ ਵੀ ਮੈਂ ਤੁਹਾਨੂੰ ਦੱਸਿਆ ਆ।
ਨਹੀਂ ਦਾ।
ਠੀਕ ਆ ਨਾ? ਹਾਂ।
ਮੈਂ ਕਹਿਣਾ ਮੈਂ ਸੁਣਿਆ।
ਹਾਂ।
ਮੈਂ ਤੇਰਾ ਨਾਂ ਹੀ ਲੈਣਾ।
ਹਾਂ, ਤੁਸੀਂ ਏਦਾਂ ਹੀ ਕਹਿਓ।
ਮੈਨੂੰ ਕੀ ਲੋੜ ਹੈ ਤੇਰਾ ਨਾਂ ਲੈਣ ਦੀ? ਮੈਂ ਕਹਿਣਾ ਮੈਂ ਆਪ ਦੇ ਕੰਨਾਂ ਨਾਲ ਆਪ ਸੁਣ।
ਹਾਂ, ਠੀਕ ਆ, ਮੈਂ ਦੇਖਦੀ ਆ, ਲੱਗਦਾ ਗੇਟ ਖੜਕੀ ਜਾਂਦਾ ਪਿਆ ਵਾ।
ਹਾਂ।
ਸਾਰਾ ਕੁਝ ਦੱਸ ਦਿਓ ਮੰਮੀ ਤੁਸੀਂ ਚੱਲ।
ਅੱਜ ਸਭ ਕੁਛ ਹੀ ਦੱਸੂ। ਆ ਵੇ ਸਾਬੀ, ਤੂੰ ਚੰਗਾ ਹੀ ਮੌਕੇ ਤੇ ਆ ਗਿਆ।
ਕੀ ਹੋਇਆ?
ਮੈਂ ਸੁਣਿਆ ਭਰਾਵਾ, ਵਧਾਈਆਂ ਦਿੰਦੀ ਉਹਨਾਂ ਨੂੰ ਫੋਨ ਤੇ।
ਕੌਣ?
ਉਹਨਾਂ ਨੇ ਇਨਵਰਟਰ, ਤੇਰੀ ਘਰ ਵਾਲੀ।
ਅੱਛਾ।
ਹਾਂ, ਉਹਨਾਂ ਨੇ ਉਦਾਂ ਮਰਦੇ ਆ ਭੁੱਖੇ ਵੀ ਅਸੀਂ ਦਿਹਾੜੀਆਂ ਕਰਦੇ ਆ, ਉਹ ਕਰਦੇ ਆ, ਇਹਦੇ ਲਈ ਉਹਨਾਂ ਕੋਲ ਕੁੱਖ ਨਹੀਂ ਤੇ ਆਪਦੇ ਲਈ ਸਭ ਕੁਝ ਕਰੀ ਜਾਂਦੇ।
ਅੱਛਾ।
ਹਾਂ, ਹੁਣ ਕਹਿੰਦੇ ਇਨਵਰਟਰ ਲਿਆ ਤਾਂ ਹੁਣ ਲਵਾਉਣਾ ਏਸੀ ਵੀ ਉਹਨਾਂ ਨੇ।
ਕੋਈ ਨਾ, ਮੈਂ ਲੈਣਾ ਦੀ ਖਬਰ ਜ਼ਰਾ।
ਹਾਂ ਹਾਂ, ਇਹ ਭਰਾਵਾ, ਇਹ ਭਰਾ ਇਹਦੀਆਂ ਇਹੀ ਜਾਣੇ ਤੇ ਕੀ ਕੀ ਉਹਨਾਂ ਨੂੰ ਸਿਖਾਉਂਦੀ ਆ, ਕੀ ਕੀ ਕਰਦੀ ਆ।
ਉੱਦਾਂ ਰੋਂਦੇ ਰਹਿੰਦੇ ਆ, ਸਾਡੇ ਕੋਲ ਕੱਖ ਹੈ ਨਹੀਂ, ਹੈ ਨਹੀਂ।
ਉਹੀ ਇਹ ਕਹਿੰਦੀ ਮੇਰੇ ਘਰੇ ਸਭ ਕੁਛ ਰੱਬ ਨੇ ਦਿੱਤਾ, ਮੈਨੂੰ ਨਾ ਦਿਓ ਤੁਸੀਂ, ਮੈਂ ਨਹੀਂ ਲੈਣਾ ਤੁਹਾਡੇ ਕੋਲ ਕੁਛ ਵੀ।
ਇਹਦੇ ਵਾਰੀ ਰੋਂਦੇ ਰਹਿੰਦੇ ਆ, ਇਹਨੂੰ ਕੁਛ ਦਿੰਦੇ ਨਹੀਂ ਹੈਗੇ। ਹੂੰ।
ਇਹਦੇ ਜੋਗਾ ਹੈ ਨਹੀਂ ਉਹਨਾਂ ਕੋਲ, ਆਪਦੇ ਸਾਰੇ ਕੰਮ ਕਰੀ ਜਾਂਦੇ ਉਦਾਂ ਕਹਿੰਦੀ ਦਿਹਾੜੀ ਹੈਂ।
ਤੁਹਾਨੂੰ ਕਿਹਨੇ ਦੱਸਿਆ?
ਮੈਂ ਸੁਣਿਆ ਚੋਰੀ ਫੋਨ ਤੇ ਵਧਾਈਆਂ ਦੇਣ ਡਈ ਸੀ।
ਅੱਛਾ, ਪੁੱਛਦਾ ਇਹਨੂੰ ਮੈਂ।
ਹਾਂ, ਵਧਾਈਆਂ ਦੇਣ ਡਈ ਸੀ। ਮੈਂ ਕਿਹਾ ਹੁਣ ਆ ਲੈਂਦੇ ਸਾਬੀ ਨੂੰ, ਜਦ ਨੂੰ ਤੇਰਾ ਗੇਟ ਖੜਕੇ।
ਹਨਾ।
ਮੈਂ ਕਿਹਾ ਚੱਲ ਆ ਗਿਆ ਹੁਣ ਦੱਸਦੀ।
ਅੱਛਾ।
ਮੈਨੂੰ ਕੋਈ ਗੱਲ ਨਾਲ ਨਹੀਂ ਮਤਲਬ ਹੈਗਾ, ਮੈਨੂੰ ਇਹ ਮਤਲਬ ਕਿ ਘਰੇ ਲੈ ਕੇ ਆਵੇ ਕੁਛ, ਖਾਲੀ ਨਾ ਆਵੇ ਉੱਥੇ ਲੱਕੜੀਆਂ ਬੰਨ ਕੇ।
ਮੇਰੇ ਤੋਂ ਕਹਿੰਦੀ ਰਹਿੰਦੀ ਗਰੀਬ ਬੜੇ ਆ, ਦਿਹਾੜੀਆਂ ਕਰਦੇ ਉਹ, ਹੁਣ ਏਦਾਂ ਕਰਦੀ ਆ।
ਹਾਂ ਹਾਂ,
ਪੁੱਛਦਾ ਇਹਨੂੰ ਮੈਂ।
ਸਾਨੂੰ ਕੋਈ ਮਤਲਬ ਨਹੀਂ, ਉਹ ਕਰਨ ਨਾ ਕਰਨ, ਇਹਨੂੰ ਤਾਂ ਦੇ ਕੇ ਤੋਰਨ ਕੁਛ। ਇਹ ਥੋੜੀ ਵੀ ਇਹਦੇ ਵਾਰੀ ਭੁੱਖ ਦਿਖਾਉਂਦੇ ਹੈਂ।
ਆਹੋ ਆਹੋ, ਇੱਕੋ ਇੱਕ ਧੀ ਆ, ਦੱਸ ਉਹਨਾਂ ਨੂੰ ਕੁਝ ਦੇਣਾ ਚਾਹੀਦਾ ਇਹਨੂੰ।
ਹਾਂ, ਇਹ ਥੋੜੀ ਆ।
ਕਰਦਾ ਇਹਨਾਂ ਮੈਂ ਗੱਲ।
ਹਾਂ ਹਾਂ ਹਾਂ, ਇਹ ਮੈਂ ਚੋਰੀ ਸੁਣਿਆ, ਚੋਰੀ ਵਧਾਈਆਂ, ਪੌੜੀਆਂ 'ਤੇ ਖੜੀ ਹੋ ਕੇ ਫੋਨ ਕਰਨ ਡਈ ਸੀ।
ਕੋਈ ਵਧੀਆ ਕੀਤਾ ਮੈਨੂੰ ਦੱਸਤਾ। ਮੈਂ ਲੈਣਾ ਖਬਰ ਇਹਦੀ ਜਰਾ। ਅੱਛਾ, ਕੋਈ ਨਾ, ਮੈਂ ਲੈਣਾ ਖਬਰ ਇਹਦੀ, ਪੁੱਛਦਾ ਇਹਨੂੰ ਜਰਾ।
ਹਾਂ, ਮੈਂ ਕਿਹਾ ਜੇ ਸਾਬੀ ਆ ਜਾਵੇ ਮੌਕੇ ਤੇ ਤੇ ਹੁਣੀ ਦੱਸ ਦੇਵਾਂ ਉਹਨੂੰ ਮੈਂ।
ਕਰਦਾ ਇਹਨਾਂ ਮੈਂ ਗੱਲ।
ਹਾਂ, ਇਦਾਂ ਦੀ ਆ ਇਹ।
ਹੋਰ ਸੁਣਾਓ ਕਿੱਦਾਂ?
ਹਾਂ, ਹੋਰ ਠੀਕ ਆ।
ਕੀ ਕਰਦੇ ਦੀਦੀ?
ਬਸ ਮੈਂ ਕਿਹਾ ਪੌਦਿਆਂ ਨੂੰ ਪਾਣੀ ਦੇ ਦੇਵਾਂ ਥੋੜਾ।
ਵਧਾਈਆਂ ਨਾਲੇ ਤੁਹਾਨੂੰ।
ਕਾਹਦੀਆਂ?
ਇਨਵੇਟਰ ਲੈ ਲਿਆ ਤੁਹਾਡੇ ਭਰਾ ਨੇ, ਤੁਸੀਂ ਤਾਂ ਦੱਸਿਆ ਵੀ ਨਹੀਂ।
ਆਹੋ ਆਹੋ। ਮੈਂ
ਮੈਨੂੰ ਤਾਂ ਬਹੁਤ ਖੁਸ਼ੀ ਹੋਈ ਸੀ, ਮੈਂ ਕਿਹਾ ਚੱਲ ਸ਼ੁਕਰ ਆ ਉਹਨਾਂ ਨੇ ਲੈ ਲਿਆ, ਪਹਿਲੀ ਵਾਰ ਤਾਂ ਕੋਈ ਚੀਜ਼ ਬਣਾਈ ਉਹਨਾਂ ਨੇ।
ਹਾਂ, ਹੋਰ ਪਤਾ ਕੀ, ਗਰਮੀ ਬੜੀ ਆ, ਵਿਚਾਰੇ ਨਿਆਣੇ ਤੰਗ ਹੁੰਦੇ ਸੀਗੇ ਤੇ ਮੈਂ ਕਿਹਾ ਚੱਲ ਹੁਣ।
ਸਹੀ। ਮੈਂ ਕਿਹਾ ਦੀਦੀ ਨੇ ਤਾਂ ਮੈਨੂੰ ਦੱਸਿਆ ਨਹੀਂ।
ਨਹੀਂ, ਮੈਂ ਦੱਸਣਾ ਸੀਗਾ, ਮੈਂ ਵੇਲ ਹੀ ਕਿੱਥੇ ਮਿਲਿਆ, ਉਦੋਂ ਦੀ ਤਾਂ ਲੱਗੀ ਆ, ਰਸੋਈ ਚੋਂ ਨਿਕਲੀ ਇੱਧਰ ਲੱਗ ਗਈ, ਤੇ ਮੈਂ ਮੰਮੀ ਨੂੰ ਵੀ ਸਗੋਂ ਦੱਸਣਾ ਸੀ, ਮੰਮੀ ਨੂੰ ਵੀ ਨਹੀਂ ਦੱਸਿਆ।
ਹਾਂ, ਮੈਂ ਕਿਹਾ ਮੈਨੂੰ ਤਾਂ ਪਤਾ ਲੱਗ ਹੀ ਗਿਆ, ਮੈਂ ਕਿਹਾ ਚੱਲ ਮੈਂ ਵਧਾਈਆਂ ਦੇ ਦੇ, ਸਾਨੂੰ ਤਾਂ ਬੜੀ ਖੁਸ਼ੀ ਹੋਈ ਸੀਗੀ।
ਹਾਂ, ਚੱਲ ਵਧੀਆ, ਆਪਣਿਆਂ ਨੂੰ ਹੀ ਖੁਸ਼ੀ ਹੁੰਦੀ ਹੈ।
ਹਾਂ, ਇਹ ਤਾਂ ਚੱਲ ਵਿਚਾਰਾ, ਚੱਲ ਵਧੀਆ ਹੋਇਆ।
ਹਾਂ। ਹੂੰ।